ਹਾਂ, ਬਚਾਅ ਹੋ ਗਿਆ, ਇਹਨਾਂ ਬਚਾਅ ਹੋ ਗਿਆ।
ਅੱਛਾ।
ਮਾਰੀ ਹੁਣ ਸਿਰ 'ਚ ਸੀ ਬਈ, ਕੱਲਾ ਬੈਠਾ, ਮਾਰ ਲਓ ਤੇ ਚੱਕ ਲਓ ਸਾਰਿਆਂ ਨੂੰ।
ਉਹ ਯਾਰ, ਕੱਲੇ ਬੰਦਾ ਹਾਲ ਨਹੀਂ।
ਬੁਰੇ ਹਾਲ ਹੈ।
ਆਦਾ ਬੱਸ ਹੋ ਗਈ।
ਅੱਜ ਤੋਂ ਵੱਧ ਹੋਰ ਕੀ ਹੈ?
ਪਹਿਲਾਂ ਉੱਥੇ ਗੋਲੀ ਚੱਲ ਗਈ ਭਰੇ ਬਾਜ਼ਾਰ।
ਮੈਨੂੰ ਉਹ ਆਵਾਜ਼ ਮਾਰੀ ਉਹਨੇ ਬਾਹਰ ਨੇ, ਉਹ ਉਹਨੇ ਨਿਕਲ ਗਏ ਉਹ।
ਪਹਿਲਾਂ ਉਹ ਕੱਢੇ ਗਏ, ਕਿੱਦਾਂ ਟੈਕਲ ਕੀਤਾ ਆਪਾਂ?
ਇਹਨਾਂ ਦੇ ਪਹਿਲਾਂ ਜਵਾਈ ਦੇ ਮੋਗੇ ਗੋਲੀ ਵੱਜੀ, ਮੋਗਾ 2-3 ਦਿਨ ਬੰਦ ਰਿਹਾ।
ਉਹ ਸਾਡੇ ਜਵਾਈ
ਇਹਨਾਂ ਦੇ ਜਵਾਈ ਦੇ ਉਹ 3 ਦਿਨ ਮੋਗਾ ਬੰਦ ਰਿਹਾ ਉਦੋਂ। ਜਿਹੜਾ ਸਾਲ ਵੀ ਨਹੀਂ ਹੋਇਆ ਜੇ, ਸਾਲ ਵੀ ਨਹੀਂ ਹੋਇਆ।
ਚਲੋ ਆਪਾਂ ਟ੍ਰੈਫਿਕ ਨਾ ਰੋਕੀਏ ਜੀ, ਪਲੀਜ਼ ਥੋੜਾ ਅੱਗੇ ਹੋ ਜੀ।
ਇੱਕ ਵਾਰ ਸ਼ੋਰਟ।
ਡੀਐਸਪੀ ਸਾਹਿਬ, ਪਲੀਜ਼।
ਨਹੀਂ, ਮੇਰਾ ਪੁੱਤ ਤਾਂ ਜਿਮ ਗਿਆ ਸੀ, ਮੇਰਾ ਪੁੱਤ ਜਿਮ ਗਿਆ ਸੀ।
ਇੱਥੋਂ ਹੀ ਗਿਆ।
ਮੰਨ ਲਓ ਜੇ ਬੱਚਾ ਇੱਥੇ ਹੁੰਦਾ ਤੇ ਉਹਦੇ ਵੱਜ ਜਾਂਦੀ, ਫਿਰ ਅਸੀਂ ਕੀ ਕਰਦੇ?
ਆ ਰਿਹਾ, ਆ ਰਿਹਾ ਜੀ।
ਅਸੀਂ ਤਾਂ ਮਰ ਗਏ ਸੀ ਸਾਰੇ ਜਾਣੇ।
ਅਮਨ ਲਾ ਫੋਨ ਕਿੱਥੇ?
ਲਾਇਆ, ਕਹਿੰਦਾ ਮੈਂ ਭੇਜ ਦਿੰਦਾ।
ਚਾਬੀਆਂ ਮੰਜੂ ਕੋਲ। ਹੈਲੋ।
ਚਾਹ ਵੀ ਮੇਰੇ ਕੋਲ ਚਾਬੀ ਆ।
ਖੋਲੋ ਫਿਰ।
ਨਹੀਂ, ਮੈਂ ਨਹੀਂ ਖੋਲ ਸਕਦੀ।
ਨਹੀਂ ਨਹੀਂ, ਅੰਦਰ ਕੌਣ ਹੈ?
ਲੋਕ ਲੱਗਾ ਹੋਇਆ।
ਲੋਕ ਲੱਗੇ।
ਹਾਂ, ਉਹ ਆਉਣਗੇ ਤੇ ਮੈਂ ਉਦੋਂ ਖੋਲ੍ਹ।
ਓਕੇ ਓਕੇ, ਅਮਨ ਨੂੰ ਆ ਲੈਣ।
ਮੈਂ ਵਾਈਸ ਪ੍ਰੈਜ਼ੀਡੈਂਟ।
ਕੋਈ ਗੱਲ ਨਹੀਂ, ਆ ਲੈਣ ਦਿਓ, ਅਮਨ ਨੂੰ ਆ ਲੈਣ ਦਿਓ, ਅਮਨ ਨੂੰ ਆ ਲੈਣ ਦਿਓ।
ਸਮਾਨ ਇੰਨਾ ਖਿਲਰਿਆ ਹੋਊਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਭਾਨੇ।
ਹਾਂਜੀ, ਕੋਈ ਗੱਲ ਨਹੀਂ। ਇਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਕਹਿਣਾ ਜੀ, ਇਹਨਾਂ ਨੂੰ ਕਹੋ ਮਾੜਾ ਜਿਹਾ। ਹਾਂਜੀ। ਵਿੱਕੀ ਚਾਵਲਾ ਨਾਲ ਜੀ, ਮੇਰੀ ਨਾਲ ਦੁਕਾਨ ਆ ਕਾਕਾ ਕਿਰਾਨਾ ਸਟੋਰ ਆਹ, ਨਾਲ ਦੁਕਾਨ ਆ ਮੰਜੂ ਸੁਨਿਆਰਾ। ਇਹਨਾਂ ਨੂੰ ਪਹਿਲਾਂ ਥ੍ਰੈਟ ਦੀਆਂ ਕਾਲਾਂ ਵੀ ਆਉਂਦੀਆਂ ਰਹੀਆਂ ਤੇ ਉਹ ਫੋਨ ਨਹੀਂ ਚੱਕ ਰਹੇ। ਅੱਜ ਤਿੰਨ ਜਣੇ ਪਲਸਰ ਮੋਟਰਸਾਈਕਲ ਤੇ ਆਏ ਆ, ਕੋਈ ਮੂੰਹ ਤੇ ਰੁਮਾਲ ਨਹੀਂ ਬੰਨਿਆ। ਤਿੰਨ ਜਣੇ ਆਏ ਆ, ਆਰਾਮ ਨਾਲ ਇੱਥੇ ਮੋਟਰਸਾਈਕਲ ਰੋਕਿਆ। ਇੱਕ ਇਹਨੇ ਮੋਟਰਸਾਈਕਲ ਮੋੜਿਆ, ਦੋ ਇਹਨੇ ਅੰਦਰ ਵੜੇ ਆ। ਵੜਦੇ ਸਾਰ ਹੀ ਇੱਕ ਨੇ ਕੱਢੀ ਪਿਸਤੌਲ ਤੇ ਨਾਲੇ ਗੋਲੀ ਚਲਾਉਣ ਲੱਗੇ ਆ। ਉਹਨੇ ਆਪਦੀ ਪਿਸਤੌਲ ਚੱਕਣ ਵਾਸਤੇ ਥੱਲੇ ਮੂੰਹ ਕੀਤਾ ਤੇ ਸਿਰ ਦੀ ਜਗ੍ਹਾ ਗਲਤ ਗੋਲੀ ਵੱਜੀ ਹੈ, ਉਹ ਵੱਜ ਗਈ ਇੱਥੇ, ਬਚਾਅ ਹੋ ਗਿਆ। ਉਨੀ ਦੇਰ ਨੂੰ ਨਿਕਲ ਗਏ ਆ। ਹਾਂ, ਪ੍ਰਸ਼ਾਸਨ ਉਸੇ ਟਾਈਮ ਜੀ, ਐਸਐਚਓ ਸਾਹਿਬ ਜੀਰਾ ਸਿਟੀ ਦੇ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਨਵੇਂ ਆਏ ਆ, ਉਹ ਵੀ ਮੌਕੇ ਤੇ ਪਹੁੰਚ ਗਏ, ਡੀਐਸਪੀ ਸਾਹਿਬ ਵੀ ਮੌਕੇ ਤੇ ਆ ਗਏ ਆ, ਐਸਐਸਓ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਆ। ਮੌਕਾ ਵੇਖ ਗਿਆ, ਕੈਮਰੇ ਰਿਕਾਰਡਿੰਗ ਸਾਰੇ ਕੁਝ ਚੈੱਕ ਕਰ ਲਿਆ ਹੋਇਆ।
ਜੋ ਕੈਮਰੇ ਆ ਲੱਗੇ ਸੀ?
ਸਾਰੀ ਸਾਰੀ ਲਾਈਵ ਰਿਕਾਰਡਿੰਗ ਜਿਹੜੀ ਸੀ ਉਹਨਾਂ ਦੀ ਬਣੀ, ਸਾਰੀ ਲਾਈਵ ਲੈ ਕੇ ਚਲੇ ਗਏ ਆ ਜੀ। ਡੀਵੀਆਰ ਵੀ ਨਾਲ ਲੈ ਗਏ ਆ, A to Z।
ਕੌਣ ਪ੍ਰਸ਼ਾਸਨ ਲੱਗਿਆ ਜੀ?
ਪ੍ਰਸ਼ਾਸਨ ਨਾਲ ਲੈ ਗਿਆ ਹੋਇਆ ਸਵੇਰੇ ਨੇ, ਮੂੰਹ ਵੀ ਖੁੱਲੇ ਹੋਏ ਜੀ।
ਇਹ ਕੌਣ ਕੌਣ ਲੱਗਦੇ, ਕੌਣ ਬੰਦੇ ਹੋਣਗੇ ਜੀ?
ਇਹ ਵੇਖੋ ਜੀ ਹੁਣ ਕੌਣ ਹੈ ਜੀ, ਥ੍ਰੈਟ ਕਾਲਾਂ ਕਰਦੇ ਆ, ਕਿਹੜੇ ਸ਼ਰੇਆਮ ਆਉਂਦੇ ਦੁਕਾਨ ਤੇ, ਆਪਾਂ ਇਕੱਲੇ ਇਕੱਲੇ ਬੈਠਦੇ ਆ।
ਤੇ ਕਿਹਦੇ ਵੱਲੋਂ ਤੁਸੀਂ ਕਹਿ ਰਹੇ ਆ ਵੀ ਕੌਣ ਹੋਊਗਾ ਜਿਹੜਾ ਜਿਹਨਾਂ ਨਾਂ ਲੈ ਕੇ ਆਇਆ ਕੋਈ?
ਇਹ ਅਰਸ਼ ਡਾਲੇ ਨਾਲ ਲੈ ਰਿਹਾ ਜੀ।
ਅਰਸ਼?
ਅਰਸ਼ ਡਾਲਾ, ਜਿਹੜਾ ਦੁਕਾਨ ਦਾ ਮਾਲਕ ਹੈ ਮੰਜੂ ਸੁਨਿਆਰਾ, ਉਹਦਾ ਡਾਲੇ ਵੱਲੋਂ ਪਹਿਲਾਂ ਵੀ ਖੁੱਲੀਆਂ ਕੋਲਾਂ ਆਈਆਂ, ਉਹਨਾਂ ਦੀ ਕੋਲਾਂ ਨਹੀਂ ਚੱਕ ਰਹੇ। ਹਾਂਜੀ। ਗੱਲ ਤੋਂ ਵੱਲੋਂ ਬਚਾਅ ਹੋ ਗਿਆ।